ਜਿਹੜਾ ਸ਼ਰਾਬ ਦਾ ਮਾਫੀਆ ਕਾਂਗਰਸ ਪਾਰਟੀ ਨੇ ਪੈਦਾ ਕੀਤਾ ਸੀ, ਜਿਹੜਾ ਸ਼ਰਾਬ ਦਾ ਮਾਫੀਆ ਅਕਾਲੀ ਦਲ ਬੀਜੇਪੀ ਨੇ ਪੈਦਾ ਕੀਤਾ ਸੀ, ਉਹ Punjab ਚੋਂ ਖਤਮ ਹੋ ਗਿਆ। ਜਦੋਂ ਮਰਜ਼ੀ ਜਿਹੜੀ ਵੀ ਜਾਂਚ ਏਜੰਸੀ ਚਾਹੇ- ਚਾਹੁੰਦੀ ਆ, ਉਹ ਜਾਂਚ ਕਰ ਲਵੇ, ਅਸੀਂ ਉਹਦਾ ਸਵਾਗਤ ਕਰਦੇ।
Punjab ਦੀ ਐਕਸਾਈਜ ਪੌਲਿਸੀ ਤੇ ਸਵਾਲ ਚੁੱਕਣ ਵਾਲਿਆਂ ਨੂੰ ਹੁਣ ਕੈਬਨਿਟ ਮੰਤਰੀ Harpal Cheema ਨੇ ਜਵਾਬ ਦਿੱਤਾ ਹੈ, ਚੁਣੌਤੀ ਦਿੱਤੀ ਕਿ ਕੋਈ ਵੀ ਜਾਂਚ ਏਜੰਸੀ ਇਸ ਦੀ ਜਾਂਚ ਕਰ ਸਕਦੀ ਹੈ। Harpal Cheema ਨੇ ਦਾਅਵਾ ਕੀਤਾ ਕਿ ਮਾਨ ਸਰਕਾਰ ਦੀ ਐਕਸਾਈਜ ਪੌਲਿਸੀ ਸੂਬੇ ਦੇ ਹਿੱਤ ਵਿੱਚ ਹੈ, ਕਿਹਾ ਕਿ ਇਸ ਨਾਲ Punjab ਨੂੰ ਫਾਇਦਾ ਹੋਇਆ ਹੈ। ਇੱਥੇ ਉਹਨਾਂ ਕਾਂਗਰਸ ਨੂੰ ਵੀ ਘੇਰਿਆ, ਇਲਜ਼ਾਮ ਲਾਇਆ ਕਿ ਕਾਂਗਰਸ ਨੇ ਸ਼ਰਾਬ ਮਾਫੀਆ ਪੈਦਾ ਕੀਤਾ ਸੀ ਜਿਸ ਨੂੰ ਮਾਨ ਸਰਕਾਰ ਨੇ ਖਤਮ ਕੀਤਾ ਹੈ।
Punjab ਦੀ ਐਕਸਾਈਜ ਪੌਲਿਸੀ ਨੂੰ ਲੈ ਕੇ ਕੋਈ ਵੀ ਏਜੰਸੀ ਜਾਂਚ ਕਰਨ ਨੂੰ, ਜਿਹੜੀ ਵੀ ਜਾਂਚ ਕਰਨ ਨੂੰ ਚਾਹੁੰਦੀ ਹੈ, ਅਸੀਂ ਉਹਦਾ ਸਵਾਗਤ ਕਰਦੇ ਹਾਂ, welcome ਕਰਦੇ। ਜਦੋਂ ਮਰਜ਼ੀ ਜਾਂਚ ਕਰ ਲੈਣ। ਐਕਸਾਈਜ਼ ਪਾਲਿਸੀ ਓਪਨ ਆ, ਲੋਕਾਂ ਦੇ ਸਾਹਮਣੇ ਆ। Punjab ਦਾ ਚਾਰ ਹਜ਼ਾਰ ਕਰੋੜ ਦਾ ਫਾਇਦਾ ਹੋਇਆਗਾ, Punjab ਦੇ ਖਜ਼ਾਨੇ 'ਚ ਚਾਰ ਹਜ਼ਾਰ ਕਰੋੜ ਰੁਪਏ ਵੱਧ ਆਏ ਨੇ। Punjab ਵਿੱਚੋਂ ਜਿਹੜਾ ਸ਼ਰਾਬ ਦਾ ਮਾਫੀਆ ਕਾਂਗਰਸ ਪਾਰਟੀ ਨੇ ਪੈਦਾ ਕੀਤਾ ਸੀ, ਜਿਹੜਾ ਸ਼ਰਾਬ ਦਾ ਮਾਫੀਆ ਅਕਾਲੀ ਦਲ ਬੀਜੇਪੀ ਨੇ ਪੈਦਾ ਕੀਤਾ ਸੀ, ਉਹ Punjab ਚੋਂ ਖਤਮ ਹੋ ਗਿਆ। ਇਸੇ ਗੱਲ ਕਰਕੇ ਤਾਂ ਇਹ ਕਾਂਗਰਸੀ ਲੀਡਰ ਤਿਲਮਿਲਾ ਰਹੇ ਨੇਗੇ, ਇਸੇ ਗੱਲ ਕਰਕੇ ਤਾਂ ਬੋਲ ਰਹੇ ਨੇ, ਕਿਉਂਕਿ ਇਹਨਾਂ ਦੇ ਚੇਲੇ ਚਪਟੇ ਜਿਹੜੇ ਸ਼ਰਾਬ ਦਾ ਮਾਫੀਆ Punjab ਚਲਾ ਰਹੇ ਨੇ, ਉਹ ਖਤਮ ਹੋਏ ਨੇਗੇ, ਉਹਨਾਂ ਨੂੰ ਨੱਥ ਪਈ ਹੈਗੀ, ਤਾਂ ਹੀ ਇਹ ਬੋਲ ਰਹੇ ਨੇ। ਜਦੋਂ ਮਰਜ਼ੀ ਜਿਹੜੀ ਵੀ ਜਾਂਚ ਏਜੰਸੀ ਚਾਹੇ- ਚਾਹੁੰਦੀ ਆ, ਉਹ ਜਾਂਚ ਕਰ ਲਵੇ, ਅਸੀਂ ਉਹਦਾ ਸਵਾਗਤ ਕਰਦੇ।